ਲਓ ਜੀ, ਅੱਜ ਪਿੱਛੇ ਲੱਗਦੇ ਸਫਾਈ ਕਰਨ। ਆਹ ਜਿਹੜੀਆਂ ਭਿੰਡੀਆਂ ਭੁੰਡੀਆਂ ਲਾਈਆਂ ਵੀ ਤੀਆਂ, ਹੁਣ ਇਹ ਹਟ ਗਈਆਂ ਲੱਗਣੇ ਤੇ। ਤੇ ਹੁਣ ਪੱਟ ਕੇ ਇਹਨਾਂ ਨੂੰ, ਉਹ ਬੰਦਾ ਲਾਇਆ ਵਾ ਪੱਟਣ, ਤੇ ਕੱਖ ਕੰਡਾ ਹੋ ਗਿਆ ਦਾ ਵਿੱਚ। ਜਿਹੜੇ ਮਿਰਚਾਂ ਦੇ ਬੂਟੇ ਤੇ ਤਾਂ ਰੱਖੇ ਲਏ, ਜਿਹਨੂੰ ਤਾਂ ਲੱਗਦੀਆਂ ਮਿਰਚਾਂ ਹਲੇ। ਤੇ ਬਾਕੀ ਸਮਾਨ ਜਿਹੜਾ ਹੈਗਾ ਤਾਂ ਭਿੰਡੀਆਂ ਭੁੰਡੀਆਂ ਵਗੈਰਾ ਪੱਟਤੀਆਂ। ਤੇ ਹੁਣ ਬੀਜਦੇ ਆ, ਲੈ ਕੇ ਆਉਂਗਾ ਅੱਜ ਮੂਲੀਆਂ, ਸਲਗਮਾਂ, ਪਾਲਕ, ਧਨੀਆ, ਇਹ ਸਮਾਨ ਬੀਜਦੇ ਆ। ਠੀਕ ਲਾਡਣ?
ਹਾਂਜੀ, ਹਾਂਜੀ, ਠੀਕ ਹੈ।
ਹੁਣ ਸਿਆਲੇ ਵਾਲੀਆਂ ਆਈਟਮਾਂ ਬੀਜ ਦਈਏ।
ਸਬਜ਼ੀ ਵਧੀਆ ਹੋਗਾ।
ਹਾਂ, ਹਾਂ।
ਨਵਾਂ ਸਬਜ਼ੀ ਨਾਲ।
ਆਹ ਜਿਹੜੀਆਂ ਭਿੰਡੀਆਂ ਬੀਜੀਆਂ ਵੀ ਤੇ ਨਾ, ਇੰਨੀਆਂ ਕੰਮ ਦਿੱਤਾ ਇਹਨਾਂ ਨੇ, ਜਦ ਲੋੜ ਆ ਆਪਣੀ, ਜਦੋਂ ਥੋੜ੍ਹੀਆਂ ਤੋੜ ਬਣਾ ਲਾ।
ਭਿੰਡੀਆਂ ਬਹੁਤ ਲੱਗੇ।
ਆਹ ਵੀ ਗੰਨਾ ਬੀਜਿਆ ਪਤਾ। ਆ ਗੰਨੇ ਦੇ ਵੀ ਐਂ ਕੱਟ ਕੇ ਮੇੜੇ, ਮਾੜੇ ਜਿਹੇ ਮੇੜੇ ਜਿਹੇ ਬੰਨ੍ਹ ਦੀਂ, ਹੈਂ?
ਹਾਂਜੀ, ਹਾਂਜੀ।
ਇਕੱਠੇ ਜਿਹੇ ਕਰਕੇ ਨਾ, ਪੰਜ ਚਾਰ ਹੋਏ ਮੇੜੇ ਬੰਨ੍ਹ ਦੀਂ। ਲਓ ਜੀ, ਮੈਂ ਲਿਆਉਣਾ ਜਾ ਕੇ ਹੁਣ ਭਿੰਡੀਆਂ ਭੁੰਡੀਆਂ, ਜਾਂ ਇਹਨੂੰ ਸਾਫ਼ ਜਿਹਾ ਕਰਕੇ ਫਿਰ ਅਸੀਂ ਵੱਟਾਂ ਜਿਹੀਆਂ ਬਣਾਉਂਗੇ। ਵੱਟਾਂ ਜਿਹੀਆਂ ਬਣਾ ਕੇ ਫਿਰ ਦੇਖਦੇ ਹਾਂ ਉਹਨਾਂ ਪਰ ਲਾ ਕੇ ਜੇ ਲੋਟ ਆ ਗਿਆ। ਠੀਕ ਲਾਡਣ?
ਹਾਂ ਜੀ, ਲੋਟ।
ਵੱਟਾਂ 'ਚ ਐਂ ਪਾਣੀ ਲਾਉਣਾ ਸੌਖਾ ਏ।
ਪਾਣੀ ਲਾਉਣਾ ਸੌਖਾ, ਨਾਲੇ ਸਬਜ਼ੀ।
ਹਾਂ।
ਵਧੀਆ ਹੋਗਾ ਇਹ ਨਵਾਂ।
ਉਹਦੀ ਗਡਾਈ ਗਡੂਈ ਵੀ ਸੌਖੀ ਹੋ ਜਾਂਦੀ ਹੈ ਫਿਰ ਕਰਨੀ ਹੋਵੇ।
ਨਵੇਂ ਸਿਰੇ ਸਬਜ਼ੀ ਵਧੀਆ।
ਹਾਂ, ਹਾਂ।
ਸਾਫ਼ ਸਫਾਈ ਕਰਕੇ ਫਿਰ ਤਾਂ ਹੀ ਵਧੀਆ ਹੋਊ।
ਇਹਦੇ ਨਾ ਪੱਤੀ ਜਿਹੀ ਆ ਕਰਕੇ ਨਾ ਮਾੜੀ ਮਾੜੀ ਉੱਪਰ ਨੂੰ ਮੇੜੇ ਜਿਹੇ ਬੰਨ੍ਹ ਦੀਂ, ਆ ਫਿਰ ਤੈਨੂੰ ਸੌਖਾ ਜਿਹਾ ਹੋ ਜਾਊਗਾ। ਹਾਂ, ਇਕੱਠੇ ਜਿਹੇ ਕਰਕੇ ਬੰਨ੍ਹ ਦੇ ਜਿਹੜੇ ਹੈਗੇ ਦੋ ਚਾਰ ਮੇੜੇ। ਇੱਕ ਪੱਧਰ ਤੇ ਲੱਗ ਜਾ ਬੰਨ੍ਹਣ। ਪਹਿਲਾਂ ਇਹਦਾ ਮੇੜਾ ਬੰਨ੍ਹ ਦੇ, ਇਹਦਾ, ਇੰਨੇ ਕੁ ਦਾ ਥੋੜ੍ਹੇ ਜਿਹੇ ਦਾ ਬੰਨ੍ਹ ਦੇ, ਫਿਰ ਉਹ ਪਾਸੋਂ ਸੌਖਾ। ਹਾਂ, ਬੰਨੇ ਮੇੜੇ ਕਦੇ? ਬਸ ਫਿਰ ਐਂ ਇਕੱਠੇ ਜਿਹੇ ਕਰਕੇ ਨਾ, ਇੰਨੇ ਇੰਨੇ ਕੁ ਬੰਨ੍ਹ ਦੇ। ਲਾ ਦੇ ਆਗ ਥੋੜ੍ਹੇ ਜਿਹੇ ਐਂ। ਇਕੱਠਾ ਜਿਹਾ ਹੋ ਜਾਊਗਾ। ਚਲੋ ਮੈਂ ਜਾਇਆ ਮੈਂ ਇੰਨੇ ਰੋਪੜ। ਰੋਪੜ ਆ ਕੇ ਫਿਰ ਇਹਦੇ ਗੈਲ ਆਲੂ ਵਾਲੀ ਕਹੀ ਲਿਆਂਦੀ। ਇਹਦੇ ਕੋ ਵੱਟਾਂ ਜਿਹੀਆਂ ਬਣਾ ਕੇ ਫਿਰ ਦੇਖਦੇ ਹਾਂ ਉੱਪਰ ਕਿਵੇਂ ਲੋਟ ਆਉਂਦਾ। ਲਓ ਜੀ, ਦੁਪਹਿਰ ਦਾ ਟਾਈਮ ਹੋ ਗਿਆ, ਹੋ ਗਈਆਂ ਸਾਫ਼ ਜਿਹੀਆਂ, ਕਿਆਰੀਆਂ ਜਿਹੀਆਂ ਬਣਾਤੀਆਂ। ਇਹਨਾਂ 'ਚ ਹੁਣ ਥੋੜ੍ਹਾ ਬਹੁਤਾ ਰੇਹ ਪਾ ਕੇ ਫੇਰ ਖਾਲਾਂ ਜਿਹੀਆਂ ਬਣਾਉਣਾ। ਬੀਜ ਬੂਜ ਜੇ ਲਿਆਇਆ ਤਾ ਜਾ ਕੇ। ਆਹ ਮਿਰਚਾਂ ਦੇ ਬੂਟੇ ਤਾਂ ਰੱਖੇ ਲਏ ਤੇ ਪੰਜ ਕਿਆਰੀਆਂ ਬਣ ਗਈਆਂ। ਪੰਜਾਂ ਕਿਆਰੀਆਂ 'ਚ ਪੰਜ ਛੇ ਆਈਟਮਾਂ ਲਾ ਦੂੰਗੇ। ਆਹ ਵੱਟਾਂ ਵੁੱਟਾਂ ਲੱਗ ਜੂਗੀਆਂ। ਮੱਲੋ ਮੱਲੀ ਕੁਆੜ ਹੋਈ ਜਾਂਦਾ, ਜਿੱਥੇ ਵਿਹਲੀ ਜਗ੍ਹਾ ਹੁੰਦੀ ਆ ਪਿੱਛੇ ਵੀ। ਸਾਫ਼ ਜਿਹਾ ਕਰਤਾ। ਇੱਥੇ ਲਸਣ ਲੁਸਣ ਲਾ ਦੂੰਗੇ। ਆ ਰਹਿ ਗਿਆ ਇੰਨਾ ਕੁ, ਇਹ ਕਰਨ ਲੱਗਿਆ ਬੰਦਾ। ਪਾਉਂਦੇ ਜੀ ਰੇਹ ਫਿਰ।
ਲਓ ਜੀ, ਰੇਹ ਪਾਤਾ ਸਾਰੀਆਂ ਕਿਆਰੀਆਂ 'ਚ, ਐਨ ਗੁੱਡ ਕੇ ਕਿਆਰੀਆਂ ਜੀਆਂ ਰੇਹ ਪਾਤਾ। ਹੁਣ ਮਿਲਾ ਕੇ ਫੇਰ ਕੱਢਦੇ ਇਹਨਾਂ ਨੂੰ ਵੱਟਾਂ ਜੀਆਂ। ਠੀਕ ਆ ਬਈ। ਚਲੋ ਦੇਖਦੇ ਹਾਂ ਕਿਵੇਂ ਲੋਟ ਆਉਂਦੀਆਂ ਖਾਲਾਂ ਜੀਆਂ। ਐਂ ਚੰਗੀ ਤਰ੍ਹਾਂ ਪਾਤਾ ਹੈ।
ਹਾਂ ਜੀ, ਹਾਂ ਜੀ, ਚੰਗੀ ਤਰ੍ਹਾਂ।
ਵਧੀਆ ਹੋ ਗਿਆ। ਲਓ ਜੀ, ਮਿਰਚਾਂ ਲੱਗੀਆਂ ਹੋਈਆਂ ਬੂਟਿਆਂ ਨੂੰ, ਬਾਕੀ ਗਾਹਾਂ ਫੇਰ ਲੱਗੀ ਜਾਊਗੀਆਂ, ਤਾਂ ਹੀ ਰੱਖ ਲਏ ਬੂਟੇ ਇਹ। ਲਓ ਜੀ, ਇਹ ਖਾਲਾਂ ਜਿਹੀਆਂ ਬਣਾਉਣ ਲੱਗ ਗਏ। ਐਂ ਖਾਲਾਂ ਜਿਹੀਆਂ ਬਣਾ ਕੇ ਪਾਣੀ ਲਾਉਣਾ ਸੌਖਾ ਹੋ ਜਾਂਦਾ ਵੀ ਆਪਣੀਆਂ ਜਿਵੇਂ ਮਰਜ਼ੀ ਵਿੱਚ ਭਰ ਦੇ ਵੱਟਾਂ 'ਤੇ ਜਿਹੜਾ ਕੁਛ ਲਾਉਣਾ ਏ ਉਹ ਲਾ ਦੂੰਗੇ। ਐਂ ਬਣਾ ਦੇਣੀ ਆ ਦਬੱਲੇ ਤੇ, ਫਿਰ ਐਂ ਮੁੜਦਾ ਹੋ ਜਾਊਗਾ ਪਾਣੀ, ਇੱਕ ਵਾਰ ਜ਼ਿਆਦਾ ਪੈ ਜਾਵੇ ਜੇ। ਜਿਵੇਂ ਆਲੂ ਵਾਲੀਆਂ ਵੱਟਾਂ ਹੁੰਦੀਆਂ, ਐਂ ਬਣਾ ਦੇਣੀ ਆ। ਲੱਗ ਗਏ ਸਮਾਨ ਲਾਉਣ, ਲਾਤੀਆਂ ਮੂਲੀਆਂ ਮਾਲੀਆਂ ਲਾਤੀਆਂ ਜੀ। ਆਹ ਲਾਤੀਆਂ ਵੱਟਾਂ ਜਿਹੀਆਂ ਬਣਾ ਕੇ, ਐਵੇਂ ਮੂਲੀਆਂ ਲਾਤੀਆਂ ਤੇ ਕੁਛ ਸ਼ਲਗਮਾਂ ਲਾਤੀਆਂ ਜੀ। ਤੇ ਇੱਧਰ ਅਲੱਗ ਵਾਲੀਆਂ ਵੱਟਾਂ ਪਾਲਕ ਲਾਤੀ ਤੇ ਧਨੀਆ ਲਾਤਾ, ਇੱਥੇ ਮੇਥੀ ਅਰ ਮੇਥੇ ਲਾਤੇ। ਤੇ ਹੁਣ ਨਾਲ ਵਾਲੇ ਦੀ ਉਹ ਪਾਣੀ ਲਾ ਛੱਡਤਾ ਜੀ। ਚਲੋ ਹੁਣ ਪਾਣੀ ਲਾ ਕੇ ਐਂ ਵੀ ਜਿਹੜੀ ਮਾੜੀ ਮੋਟੀ ਸਲਾਬ ਹੋ ਜੂਗੀ ਇਹਨਾਂ ਨੂੰ, ਤੇ ਨਾਲੇ ਵੱਟਾਂ ਸੈੱਟ ਜਿਹੀਆਂ ਹੋ ਜੂਗੀਆਂ ਤੇ ਜੰਮੇ ਹੋਊਗੀ ਵਧੀਆ। ਤੇ ਮਿਲੋ ਜੀ ਇੱਧਰ ਰਹਿਮਤ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਹੋਰ ਛੁੱਟੀ ਅੱਜ? ਠੀਕ ਆ। ਸੋਮਵਾਰ ਹੋ ਗਿਆ ਜੀ, ਅੱਜ ਸਰਕਾਰੀ ਛੁੱਟੀ ਹੋ ਗਈ ਅੱਜ। ਕਾਹਦੀ ਹੋ ਗਈ ਅੱਜ?
ਬੁੱਧੀ ਰਾਮ ਜਯੰਤੀ।
ਬੁੱਧ ਰਾਮ ਜਯੰਤੀ। ਠੀਕ, ਠੀਕ ਆ। ਚਲੋ, ਮੈਂ ਲਾ ਦਵਾਂ ਜੀ ਪਾਣੀ ਇਹਨੇ, ਫਿਰ ਦਿਖਾਉਂਦੇ ਆ। ਲਾਤਾ ਜੀ ਕਿਆਰੀਆਂ ਪਾਣੀ ਸਾਰੀਆਂ ਨੂੰ, ਇੰਨਾ ਇੰਨਾ ਪਾਣੀ ਲੱਗ ਗਿਆ। ਹੁਣ ਸਲਾਬ ਜੀ ਹੋ ਜੂਗੀ ਉੱਪਰ ਤੱਕ। ਬਾਕੀ ਦੇਖਦੇ ਹਾਂ ਫਿਰ ਜੰਮੇ ਦੇ ਵੀ ਕਿਵੇਂ ਜੰਮਦੇ ਬੀਜ।
ਪੰਜ ਛੇ ਆਈਟਮਾਂ ਲੱਗ ਗਈਆਂ। ਹੋਰ ਚਾਚੇ, ਆ ਗਿਆ ਫਿਰ ਟਰੈਕਟਰ ਕੱਲ੍ਹ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਮੈਂ ਟਰੈਕਟਰ ਫਿਰ ਆ ਗਿਆ ਕੱਲ੍ਹ, ਹੈਂ?
ਕੱਲ੍ਹ ਆ ਗਿਆ ਬਾਈ।
ਠੀਕ, ਠੀਕ ਹੈ।
ਕੱਲ੍ਹ ਸ਼ਾਮ ਨੂੰ ਆ ਗਿਆ।
ਹਾਂ, ਵਧੀਆ।
2, 3 ਕੁ ਵਜੇ ਆ ਗਿਆ।
ਹਾਂ, ਹਾਂ, ਹਾਂ।
ਲਿਆਂਦਾ।
ਨਾ, ਠੀਕ ਹੈ।
ਵਧੀਆ ਹੁਣ।
ਨਾ, ਮੌਜ ਆ ਹੁਣ।
ਹੋਰ ਕਿਆ।
ਉਹ ਗਰਮੀ ਗੁਰਮੀ ਕੋਈ ਵੀ ਆਪਣਾ ਕੰਮ ਹੈ।
ਹਾਂ।
ਕੋਈ ਗਰਦੇ ਤੇ ਮੀਂਹ ਤੇ, ਇਹਦਾ ਫਾਇਦਾ।
ਹਾਂ।
ਹੁਣ ਜੇ ਕਰਾਹ ਵਾਲੇ ਸਿਸਟਮ ਪਰ ਪਈ, ਆਪਾਂ ਲਿਫਾਫੇ ਬੰਨ੍ਹੀ ਜਾਂਦੇ ਆਪਣੇ, ਜਦੇ ਖੋਲ੍ਹ ਕੇ ਵਿੱਚ ਰੱਖ ਲੈ ਜਾਓ।
ਰੱਖ ਵਾਲੀ ਚੀਜ਼ ਰੱਖ ਕੇ ਵਾਲੀ ਪੈਰਾਂ 'ਚ।
ਹਾਂ, ਹਾਂ।
ਠੀਕ ਨੀ ਗੱਲ?
ਨਾ, ਬਹੁਤ ਫਾਇਦਾ ਚੀਜ਼ ਦਾ।
ਠੀਕ ਨੀ?
ਹਾਂ, ਹਾਂ, ਮੀਂਹ ਕਣੀ ਤੇ।
ਮੀਂਹ ਕਣੀ ਔਖਾ ਹੁੰਦਾ ਉਹਨੂੰ। ਪਤਾ ਹਰੀ ਨੂੰ ਕਿਹਾ ਤਾਂ ਮੈਂ ਸਮਾਨ ਤੇ ਚੱਕ ਕੇ ਸਿੱਧੀ।
ਅੱਛਾ, ਲਓ ਜੀ। ਪਾਰਟੀ ਚੱਲੀ ਵੀ ਤੀ ਰਾਤ ਦੀ, ਮੇਰਾ ਗਲਾਸ, ਇੱਕ ਗਲਾਸ। ਰੇਹੜੀ ਭਰ ਜਾਣੀ ਇੱਕ।
ਰੇਹੜੀ ਭਰ ਦੇਣੀ।
ਹਾਂ। ਇਹ ਟਰਾਲੇ ਦਾ ਵੀ ਮੈਂ ਕਹਿੰਦਾ ਆਸਮਾਨ ਚਾ ਖੋਲ੍ਹ ਦੇ ਉੱਪਰਲਾ ਜਿਹੜਾ ਉਹ ਜੁਗਾੜ ਜਾ ਹਨਾ।
ਹਵਾ ਕਰਾਉਣੀ ਟਾਇਰਾਂ 'ਚ ਸਾਰੀ।
ਅੱਛਾ।
ਹਵਾ ਕਰਾ ਕੇ।
ਹਾਂ।
ਬਾਜੀ ਖੋਲ੍ਹ ਦੇਣਾ ਉੱਪਰਲਾ ਉਹ।
ਉੱਪਰਲਾ ਉਹ ਪਾਈਪ ਪੂਪ ਖੋਲ੍ਹ ਦੇਵੇ। ਕੀ ਪਤਾ ਕਾਤੇ ਉਹਦਾ ਮਸ਼ੀਨ ਵੀ ਡਿੱਕਾ ਹੀ ਹੈ।
ਮਸ਼ੀਨ ਤਾਂ ਡਿੱਕਾ ਹੀ ਉਹਦਾ।
ਹਾਂ।
ਇਹਦਾ ਇੱਕ ਆਪਣੇ ਆਏਂ ਆ ਵੀ ਉਹਦੇ ਖਾਤਰ।
ਇਹ ਆਪਾਂ ਨੇ ਕਿਤੇ ਜਾਣਾ ਏ।
ਉਹਦੇ ਕਰਕੇ ਫਾਇਦਾ ਏ।
ਕਿਤੇ ਪੈਣੇ ਜੋ ਕਿਤੇ ਘੁੰਮ ਕੇ ਆਉਣਾ ਟਰਾਲਾ ਲੈ ਕੇ, ਤਰਪਾਲ ਪਾਉਣ ਨੂੰ ਫਾਇਦਾ।
ਲੰਗਰ ਨੂੰ ਜਾਣਾ ਕਿਤੇ।
ਹਾਂ, ਹਾਂ।
ਫਾਇਦਾ ਇਹਦਾ।
ਤਾਂ ਫਾਇਦਾ।
ਨਹੀਂ, ਉਹ ਪਾਈਪ ਦਾ ਕੋਈ ਫਾਇਦਾ ਨਹੀਂ।
ਨਹੀਂ ਤਾਂ ਉਹ ਚਲੋ ਐਂ ਵੀ, ਹਾਂ, ਜਾਂ ਫਿਰ ਉਹਨੂੰ ਫਾਇਦਾ ਜੇ ਕਿਤੇ ਬਾਹਰੇ ਖੜ੍ਹਨਾ ਹੋਵੇ ਤਾਂ ਉੱਪਰ ਤਰਪਾਲ ਪਾ ਲਾ ਆਪਣੀ। ਹਾਂ।
ਹਨਾ?
ਕਿਤੇ ਸ਼ੈੱਡ ਨਾ ਹੋਵੇ। ਹਾਂ। ਜੇਕਰ ਹੁਣ ਪਤਾ, ਵੀ 4-5 ਮਹੀਨੇ ਖੜ੍ਹਨਾ, ਇੱਕ ਆਪਣੀ ਹਲਕੀ ਜਿਹੀ ਲਿਆ ਕੇ ਤਰਪਾਲ ਪਾਈ ਵੀ, ਚਲ ਆਏਂ ਵੀ ਸੀਜ਼ਨ ਵੀ ਕੱਢ ਜਾਵੇ, ਬਹੁਤ ਹੈ। ਇੰਨੇ 'ਚ ਰੰਗ ਰੁੰਗ ਬਚਿਆ ਰਹਿੰਦਾ।
ਜਿਹਦਾ ਬਾਹਰ ਖੜਦਾ ਉਹਨੂੰ ਫਾਇਦਾ ਉਹਦਾ।
ਹਾਂ, ਹਾਂ।
ਉਹ ਪਾਈਪ ਦਾ।
ਉਹਦਾ ਬਹੁਤ ਫਾਇਦਾ ਉਹਦਾ।
ਉਹਨੂੰ ਫਾਇਦਾ ਜਿਹਦਾ ਬਾਹਰ ਖੜਦਾ। ਬਰਸਾਤ ਬਰਸਾਤ, ਸਿਆਲ ਸਿਆਲ ਤਰਪਾਲ ਛੱਡਦੇ ਉੱਪਰ ਨੂੰ।
ਹਾਂ, ਹਾਂ, ਹਾਂ।
ਠੀਕ ਨੀ?
ਇਹ ਤਾਂ ਹੈ।
ਓਸ ਜ਼ਿਆਦਾ ਖਰਾਬ ਕਰਦੀ ਹੈ।
ਓਸ ਅਰ ਧੁੱਪ, ਦੋ ਚੀਜ਼ਾਂ ਖਰਾਬ ਕਰਦੀਆਂ।
ਦੋ ਹੀ ਖਰਾਬ ਕਰਦੀਆਂ।
ਹਾਂ, ਵਧੀਆ। ਨਾਲੇ ਇੰਨਾ ਉੱਚਾ ਜੀ ਵੀ ਉਹ ਬਹੁਤ ਹੈ, ਫਿਰ ਊਂ ਵਧੀਆ ਬਰਾਬਰ ਜਿਹਾ ਹੋ ਜਾਣਾ।
ਉੱਚਾ ਹੈ।
ਹਾਂ, ਨਾਲੇ ਇੱਧਰ ਬੈਕ ਲੱਗ ਜੂਗਾ ਫਿਰ।
ਹਾਂ, ਪੰਮੇ ਨਾਲੋਂ ਸਮਝ ਲਾ ਤੂੰ ਇਹ ਗਿੱਠੋਂ ਉੱਚਾ ਇਹ।
ਹੋਊਗਾ।
ਪੰਮੇ ਦਾ ਉੱਥੇ ਖਤਮ ਹੁੰਦਾ ਜਿੱਥੇ ਪਾਈਪ ਲਾਇਆ ਪਿਆ।
ਹਾਂ, ਇਹ ਤਾਂ ਬਹੁਤ ਉੱਚਾ ਲਾਇਆ ਪਿਆ ਇਹਨਾਂ ਨੇ। ਭਾਵੇਂ ਵੀ ਪਿੱਛੇ ਬੰਦੇ ਨੂੰ ਤੁਰਦੇ ਫਿਰਦੇ ਸਿਰ ਨਹੀਂ ਲੱਗ ਸਕਦਾ ਜਮਾਂ ਹੀ।
ਇਹ ਨਹੀਂ ਲੱਗ ਸਕਦਾ।
ਹਾਂ, ਹਾਂ।
ਇਹ ਤਾਂ ਬਹੁਤ ਉੱਚਾ ਜੀ, ਝੁੱਗੀ ਬਣੀ ਪਈ ਹੈ।
ਹਾਂ, ਹਾਂ।
ਹੈ ਕਿ ਨਹੀਂ?
ਇਹ ਤਾਂ ਹੈ।
ਰਾਤ ਅੰਦਰ ਵਾੜ ਦੇ ਅੱਗੇ।
ਹਾਂ। ਰਾਤ ਤਾਂ ਪੂਰਾ।
ਨਾ, ਨਹੀਂ ਤਾਂ ਉਹ ਲੱਗ ਜਾਂਦੀ ਘੋੜੀ, ਗਾਡਰ ਹੁੰਦਾ ਕੱਲਾ ਫੇਰ ਲੰਘ ਜਾਂਦਾ ਇਹ।
ਹਾਂ।
ਉਹ ਘੋੜੀ ਲੱਗ ਜਾਂਦੀ ਹੈ।
ਘੋੜੀ ਲੱਗਦੀ ਹੈ। ਰਾਤ ਤਾਂ ਪੂਰਾ ਮੇਲਾ ਲੱਗਿਆ ਤਾ ਉਰੇ।
ਹੋਰ। ਪਹਿਲਾਂ ਤਾਂ ਪਰਸੋਂ ਸੀ ਚੱਲਦਾ, ਇਹ ਤਾਂ ਰੈਲਾ ਆ।
ਇਹ ਤਾਂ ਹੈ।
ਚਲ ਆਏ ਆ ਵੀ ਟਰੈਕਟਰ ਦਾ ਵੀ ਹੁਣ। ਅੱਛਾ, ਇੱਕ ਟਰੈਕਟਰ ਦੇਖ ਲੈ ਵੀ ਰੰਗ ਬਹੁਤ ਮਿਲਿਆ ਗਿਆ।
ਹਾਂ।
ਟਰਾਲੇ ਦਾ ਰੰਗ ਦੇਖ ਲੈ ਵੀ।
ਦੇਖਦੀ ਆ, ਸੱਜ ਕੇ ਖੜੀ ਆ।
ਹਾਂ, ਜਮਾਂ ਹੀ ਨਾਲ ਮਿਲ ਗਿਆ ਟਰਾਲੇ ਦਾ ਰੰਗ ਟਰੈਕਟਰ ਦੇ। ਚਲੋ, ਪਹਿਲਾਂ ਟਰੈਕਟਰ ਹੈ ਨਹੀਂ ਤਾਂ ਉਰੇ, ਕੱਲ੍ਹ ਟਰੈਕਟਰ ਆ ਗਿਆ ਫਿਰ।
ਅਗਲਾ ਨਹੀਂ ਕਹੀ ਜਾਂਦੇ ਤੇ ਆਹ ਰੰਗ ਕਰਾ ਲਓ, ਆਹ ਕਰਾ ਲਓ।
ਹਾਂ।
ਹੁਣ ਸਾਨੂੰ ਪਤਾ ਵੀ ਸਾਡੇ ਟਰੈਕਟਰ ਦਾ ਕਿਹੜਾ ਰੰਗ ਚੱਲਣਾ ਹੈ, ਹੈ ਕਿ ਨਹੀਂ?
ਦੇਖੋ ਜੀ, ਬਹੁਤ ਵਧੀਆ ਰੰਗ ਟਰੈਕਟਰ ਦੇ ਗੈਲ ਮਿਲਿਆ। ਜੇ ਟਰੈਕਟਰ ਕੋਲ ਖੜਾਇਆ ਨਾ, ਜਾਂ ਪਤਾ ਲੱਗਦਾ ਦੇਖ ਕੇ।
ਪਤਾ ਹੀ ਨਹੀਂ ਲੱਗਦਾ ਵੀ ਇਹ ਉਹੀ ਸੇਮ ਉਹੀ ਰੰਗ ਹੈ।
ਹਾਂ ਹਾਂ, ਹੈ ਨਾ।
ਸੇਮ।
ਸੇਮ। ਨਾ ਨਾ, ਵਧੀਆ ਹੈ ਨਾ। ਅੱਛਾ, ਇੱਕ ਹੋਰ ਹੈ, ਹੁਣ ਆਹ ਬੈੱਡ ਕਰਕੇ ਥੋੜ੍ਹਾ ਲੱਗਦਾ, ਜਿੱਦਣ ਆਹ ਬੈੱਡ ਖੁੱਲ੍ਹ ਜਾਣੀ ਗੰਨੇ ਗੁੰਨੇ ਵਾਸਤੇ, ਫਿਰ ਜਮਾਂ ਇੱਕੋ ਜਿਹੀ ਲੱਗਣੀ ਹੈ।
ਉਹ ਉੱਥੇ ਦੂਰ ਤੇ ਬਹੁਤ ਲੰਬਾ ਲੱਗਦਾ।
ਹਾਂ, ਹਾਂ।
ਦੂਰ ਤੇ ਖੜ ਕੇ ਦੇਖ ਕਿੰਨਾ ਲੰਬਾ ਲੱਗਦਾ।
ਆ ਬੈੱਡ ਖੋਲ੍ਹੇ ਤੇ ਬਹੁਤ ਲੰਬਾ ਲੱਗਣ ਲੱਗ ਜਾਣਾ ਇਹਨੇ।
ਲਾਹੌਰ ਉਹ
ਇੱਕ ਬੈੱਡ ਖੋਲ੍ਹੇ ਤੇ ਇੱਕ ਜਦ ਟਰਾਲੇ ਦੇ ਵਿੱਚ ਆਪਾਂ ਟਰੈਕਟਰ 'ਤੇ ਬੈਠੇ ਹੁੰਦੇ ਆ ਪਿੱਛੇ ਨੂੰ, ਉਹ ਜਦ ਘੋੜੀ ਕਸ ਹੋ ਜਾਣੀ ਪਿੱਛੇ ਡੱਲੇ ਵਾਲੀ, ਫਿਰ ਹੋਰ ਬਹੁਤ ਲੰਬਾ ਲੱਗਦਾ ਏ। ਨਾ ਨਾ, ਵਧੀਆ ਫਾਇਦਾ ਯਾਰ।
ਲਦਾਨ ਨਹੀਂ ਹੁੰਦਾ ਹੋਰ।
ਹਾਂ ਹਾਂ, ਲਦਾਨ ਨਾ ਹੋਵੇ। ਹਾਂ, ਤਾਰਾਂ ਹਰੇਕ ਪਿੰਡ 'ਚ ਹੈ।
ਹਰੇਕ ਦੇ ਘਰ ਨੂੰ ਤਾਰ ਕੇਬਲ ਪਈ ਵੀ ਆ, ਸਾਲੀ ਨੀਵੀਂ ਆਈ ਸਾਰੀ।
ਉਹ ਮੈਂ ਪਿੱਛੇ ਜੇ
ਡੰਡੇ ਨਾਲ ਚੱਕ ਕੇ ਕੱਢਣਾ ਪੈਂਦਾ ਟਰੇਲਾ।
ਮੈਂ ਪਿੱਛੇ ਜੇ ਲੈ ਗਿਆ ਉਹ ਮੇਰੇ ਗੰਨਾ ਲੱਦ ਕੇ, ਉਹ ਮੇਰੇ ਤੇ ਉਹ ਸੱਤੇ ਦੇ ਤਾਰ ਜੀ ਫਸ ਗਈ, ਉਹਦਾ ਟੈਂਕੀ ਵਾਲੇ ਪੈਪ ਪੂਪ ਜੇ ਸਾਰਾ ਕੁਝ ਪੱਟਤਾ।
ਉਹੀ ਗੱਲ ਆ, ਤਾਰਾਂ ਨੀਵੀਆਂ ਕੇਬਲ।
ਹਾਂ ਹਾਂ, ਲੈ ਵੀ ਲੈ ਲੈ ਕੇ ਦੁੱਬ ਉੱਪਰ ਰੱਖੀ ਗਿਆ ਹੈ।
ਆ ਦੱਲੀ ਰੱਖ ਕੇ ਗਿਆ।
ਅੱਛਾ, ਠੀਕ ਠੀਕ ਹੈ। ਹਾਂ, ਵਧੀਆ।
ਦੱਲੀ ਰੱਖ ਕੇ ਗਿਆ ਬਾਈ।
ਹੋਰ ਕਦ ਵੱਢਦੇ ਹਾਲੇ?
ਉਹ ਦੇਖਦੇ ਆ, 2-4 ਦਿਨ ਚ ਵੱਢ ਦੇਣੀ।
ਅੱਛਾ।
ਤਿਆਰੀ ਹੋ
ਹਾਂ, ਪਤਾ ਕਿਆ ਗੱਲ ਹੈ, ਜੇ ਮਾੜੀ ਮੋਟੀ ਧੁੱਪ ਵੀ ਲਾਉਣੀ ਪੈਗੀ ਹੁਣ, ਮੰਡੀਆਂ 'ਚ ਵੀ ਵਿਹਲ ਹੈ।
ਔਰ ਲੋੜ ਨਹੀਂ ਪੈਣੀ ਮੈਨੂੰ ਲੱਗਦੀ।
ਅੱਛਾ, ਇੰਨੀ ਕੁੜਕ ਗਈ।
ਕੁੜਕੀ ਵੀ ਹੋ।
ਠੀਕ ਠੀਕ।
ਹੋਰ ਮੈਂ 2 ਦਿਨ ਖੜਾ ਦੇ, ਸਾਲਾ ਕੁਛ ਨਹੀਂ ਪੈਂਦਾ ਫਾਲਤੂ।
ਮੈਂ ਵੀ ਗਿਆ ਨਹੀਂ ਉਧਰ, ਮਾਰ ਕੇ ਆਉਣਾ ਕਿਸੇ ਗੇੜਾ।
ਮੰਡ ਗਈ ਨਹੀਂ? ਜਾਇਆ ਹੀ ਜਾਣਾ ਮੈਂ ਅੱਜ ਦੇਖਦਾ।
ਅੱਛਾ, ਚਲ ਦੱਸੀਂ ਜਾ ਗਿਆ ਫਿਰ, ਮਾਰ ਆਉਂਗੇ, ਘੁੰਮ ਆਉਂਗੇ।
ਠੀਕ ਆ।
ਮੈਂ ਮਾੜੇ ਰੋਪੜ ਜਾ ਕੇ ਆਉਣਾ ਇੱਕ ਕੰਮ ਜਾਏ। ਆਹੀ ਨਹੀਂ ਮੁੱਕਦੇ ਹੈਗੇ।
ਹੈਂ?
ਉਹ ਆਹੀ ਨਹੀਂ ਕੰਮ ਮੁੱਕਦੇ ਹੈਗੇ।
ਉਹੀ ਤਾਂ ਹੈ।
ਉਧਰ ਰਹਿਮਨ ਦੇ ਪੇਪਰ ਚੱਲਦੇ ਆ, ਸਕੂਲ ਨੂੰ ਚਲੀ ਗਿਆ, ਉਹ ਆਪਣਾ ਜਮੈਂਟਰੀ, ਉਹ ਜਿਹੜਾ ਪੈਨਸਲ ਵਾਲਾ ਡੱਬਾ ਉਰੀ ਭੁੱਲ ਗਿਆ।
ਫਿਰ ਉੱਥੇ ਜਾ ਕੇ ਆਉਣਾ।
ਫਿਰ ਮੈਂ ਫੜਾ ਕੇ ਆਇਆ ਜਾ ਕੇ ਸਕੂਲ 'ਚ।
ਆਹੀ ਹੈ, ਨਿਆਣੇ ਗੌਰ ਨਹੀਂ ਕਰਦੇ।
ਨਿਆਣੇ ਗੌਰ ਨਹੀਂ, ਕੱਢ ਕੇ ਰੱਖ ਲੈਂਦੇ ਆ, ਪੜ੍ਹਨ ਲੱਗੇ ਬਾ ਫਿਰ ਬੈਗ।
ਸਮਾਨ ਪੂਰਾ ਕਰਕੇ ਤਾਂ ਆਪ ਦੇਣਾ ਪੈਂਦਾ ਹੈ।
ਹਾਂ, ਹਾਂ।
ਇਹਨਾਂ ਨੇ ਆਪ ਨਹੀਂ ਪੂਰਾ ਕਰਨਾ, ਹਾਂ, ਹਾਂ। ਪੂਰਾ ਕਰਕੇ ਦੇਣਾ ਪੈਣਾ ਇਹਨਾਂ ਦਾ। ਵੀ ਤੁਸੀਂ ਚੱਕੋ ਵੀ ਕਿਹੜਾ ਸਮਾਨ ਸਾਨੂੰ ਚਾਹੀਦਾ, ਉਹ ਪਾ ਲਓ ਵਿੱਚ। ਹੈ ਕਿ ਨਹੀਂ?
ਬੈਗ 'ਚ ਪਾਉਣਾ ਭੁੱਲ ਗਿਆ। ਇੰਨਾ ਸ਼ੁਕਰ ਫਿਰ ਜਦ ਭੈਰੋ ਮਾਜਰੇ ਕੋਲ ਮੈਨੂੰ ਪਿੰਡ 'ਚ ਬੱਸ ਮਿਲ ਗਈ, ਫਿਰ ਉੱਥੇ ਫੜਾਇਆ ਆ।
ਨਾ, ਨਾ, ਠੀਕ ਹੈ। ਇਹਨਾਂ ਨੂੰ ਸਾਲਾ ਤੇਲ ਲਾਉਣਾ ਵਾ, ਬਹੁਤ ਔਖਾ ਕੁੰਡਾ ਭਜੜ ਭਜੜ ਕਰਦਾ। ਇਹਨਾਂ ਨੂੰ ਤੇਲ ਲੱਗਦਾ।
ਤੇਲ ਵੀ ਸਰੋਂ ਦਾ ਲਾਈਂ।
ਸਰੋਂ ਦਾ ਲਾਉਂਗਾ।
ਹਾਂ।
ਮਗਲੈਲ ਆਇਆ, ਮਗਲੈਲ ਹੋਵੇ, ਮਗਲੈਲ ਵੀ।
ਹਾਂ, ਮਗਲੈਲ ਠੀਕ ਹੈ।
ਮਗਲੈਲ ਹੋਵੇ, ਲਾਉਂਗਾ।
ਨਾ, ਨਾ, ਸੌਖਾ ਲੱਗਦਾ ਹੋ ਜਾਂਦਾ ਫਿਰ।
ਹਾਂ।
ਬੱਸਾਂ ਹੀ ਬਹੁਤ ਆਉਂਦੀਆਂ ਸਕੂਲ ਵਾਲਿਆਂ, ਦੇਖ ਲੈ ਸਵੇਰੇ ਸਵੇਰੇ।
ਮੈਂ ਕਹਿੰਦਾ ਪੰਜ ਸੱਤ ਬੱਸਾਂ ਘੁੰਮ ਜਾਂਦੀਆਂ ਪਿੰਡ ਦੀਆਂ।
ਹਾਂ, ਹਾਂ।
ਹੈਨਾ?
ਆਰਾਮ ਗੱਲ।
ਯਾਰ ਭਰੀਆਂ ਪਈਆਂ।
ਭਰੀਆਂ ਪਈਆਂ।